ਜੈਤੋ ਦੇ ਇੱਕ ਸੌ ਉਨਾਸੀ ਪਰਿਵਾਰਾਂ ਦਾ ਪੱਕੀ ਛੱਤ ਦਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਜੈਤੋ ਦੇ ਵਿਧਾਇਕ ਅਮੋਲਕ ਸਿੰਘ ਨੇ ਅੱਜ ਨਗਰ ਕੌਂਸਲ ਜੈਤੋ ਦੇ ਦਫ਼ਤਰ ਵਿਖੇ ਇੱਕ ਸਾਦੇ ਸਮਾਗਮ ਦੌਰਾਨ ਇੱਕ ਸੌ ਉਨਾਸੀ ਪਰਿਵਾਰਾਂ ਨੂੰ ਪੱਕੀ ਛੱਤ ਕਰਨ ਲਈ ਸਰਟੀਫਿਕੇਟ ਵੰਡੇ। ਇੱਕ ਸੌ ਉਨਾਸੀ ਪਰਿਵਾਰਾਂ ਦੇ ਪੱਕੀ ਛੱਤ ਦੇ ਸੁਪਨੇ ਨੂੰ ਪੂਰਾ ਕਰਨ ਦੇ ਉੱਤੇ ਪੰਜਾਬ ਸਰਕਾਰ ਦਾ ਲਗਭਗ ਸਾਢੇ ਚਾਰ ਕਰੋੜ ਰੁਪਈਆ ਖਰਚ ਆਵੇਗਾ। ਇਸ ਦੌਰਾਨ ਨਗਰ ਕੌਂਸਲ ਦਫ਼ਤਰ ਦੇ ਅਧਿਕਾਰੀ ਅਤੇ ਨਗਰ ਕੌਂਸਲ ਦੇ ਪ੍ਰਧਾਨ ਡਾਕਟਰ ਹਰੀਸ਼ ਵੀ ਮੌਜੂਦ ਰਹੇ ਅਤੇ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਦਾ ਧੰਨਵਾਦ ਕੀਤਾ। ਜੈਤੋ ਦੇ ਵਿਧਾਇਕ ਅਮੋਲਕ ਸਿੰਘ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਜਦ ਕੋਈ ਸਰਕਾਰ ਬਣਦੀ ਹੈ ਤਾਂ ਲੋਕਾਂ ਨੂੰ ਉਮੀਦ ਹੁੰਦੀ ਹੈ ਅਤੇ ਉਹਨਾਂ ਦੇ ਚਿਹਰਿਆਂ ਤੋਂ ਅੱਜ ਖੁਸ਼ੀ ਸਾਫ਼ ਨਜ਼ਰ ਆ ਰਹੀ ਹੈ।
ਦੇਖੋ, ਬਹੁਤ ਲੰਮੇ ਸਮੇਂ ਤੋਂ ਲੋਕਾਂ ਨੂੰ ਹਮੇਸ਼ਾ ਹੀ ਆਸ ਹੁੰਦੀ ਹੈ, ਜਦੋਂ ਵੀ ਕੋਈ ਸਰਕਾਰ ਬਣਦੀ ਹੈ, ਵੀ ਉਹ ਸਾਡਾ ਕੁਝ ਸਵਾਰੂਗੀ। ਸੋ ਇਹੋ ਜਿਹਾ ਕੰਮ ਕਰਕੇ ਖੁਸ਼ੀ ਵੀ ਬਹੁਤ ਮਿਲਦੀ ਹੈ ਜਦੋਂ ਕਿਸੇ ਦੇ ਸਿਰ ਤੇ ਛੱਤ ਬਣ ਜਾਂਦੀ ਹੈ। ਸੋ ਅੱਜ ਇਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਸੀਗਾ ਉਹਨਾਂ ਦੇ ਮਨ ਦੀ ਖੁਸ਼ੀ ਤੇ ਆਪ ਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਹੈ। ਤਕਰੀਬਨ ਦੋ ਸੌ ਦੇ ਕਰੀਬ ਅਸੀਂ ਭਰੇ ਸੀ, ਇੱਕ ਸੌ ਉਨਾਸੀ ਨੂੰ ਜਿਹੜੇ ਅੱਜ ਅਸੀਂ ਉਹ ਅਲਾਟਮੈਂਟ ਲੈਟਰ ਜੇ ਦੇ ਦਿੱਤੇ।
ਅ, ਜੇਕਰ ਗੱਲ ਕੀਤੀ ਜਾਵੇ, ਕਿੰਨੀ ਰਾਸ਼ੀ ਹੈ ਸਰ ਇਹਨਾਂ ਦੀ ਪੂਰੀ ਜੀ?
ਇਹ ਢਾਈ ਲੱਖ ਰੁਪਈਆ ਇੱਕ ਘਰ ਦੀ ਹੈ, ਇੱਕ ਸੌ ਉਨਾਸੀ ਘਰਾਂ ਦੀ ਹੈ।
ਹਾਂਜੀ, ਕੀ ਨਾਂ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਨਾਂ ਤੁਹਾਡਾ ਜੀ?
ਮਨਪ੍ਰੀਤ ਕੌਰ ਹੈ ਸਰ।
ਹਾਂ, ਜਿਹੜੇ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਅੱਜ ਪੈਸੇ ਦਿੱਤੇ ਗਏ ਕੱਚੇ ਮਕਾਨਾਂ ਦੇ, ਕੀ ਕਹਿਣਾ ਚਾਹੋਗੇ ਸਰਕਾਰ ਦਾ?
ਅਸੀਂ ਜੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ।
ਸਾਡੇ ਸਿਰ ਤੇ ਛੱਤ ਆ ਜੂਗੀ ਤੇ ਆਪਣਾ ਐਮਐਲਏ ਅਮੋਲਕ ਸਿੰਘ, ਭਗਵੰਤ ਮਾਨ ਮੁੱਖ ਮੰਤਰੀ, ਬਹੁਤ ਵਧੀਆ ਜੀ ਇਹਨਾਂ ਨੇ ਕੰਮ ਕਰਿਆ ਜੀ, ਬਹੁਤ ਗਰੀਬਾਂ ਬਾਰੇ ਸੋਚਿਆ ਹੈਗਾ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਸ਼ੁਕਰੀਆ ਅਦਾ ਕਰਦੇ ਹਾਂ। ਹਮੇਸ਼ਾ ਇਹਨਾਂ ਨਾਲ ਰਵਾਂਗੇ, ਸਹਿਯੋਗ ਦੇਵਾਂਗੇ ਤੁਹਾਨੂੰ।
ਠੀਕ ਹੈ ਜੀ।